ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਨਮੋ ਮਾਤਾ ਦੇਵਾਂ, ਸਿੰਘੋ ਸ਼ਹੀਦੋ, ਦਸ਼ਮੇਸ਼ ਪਿਤਾ ਮਹਾਰਾਜ। ਸੋ ਗੁਰਮੁਖ ਪਿਆਰੋ, ਆਓ ਸੱਚੇ ਪਾਤਸ਼ਾਹ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਦੀ ਨਾਮ ਸੰਬੰਧੀ ਵਿਚਾਰ ਕਰੀਏ। ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀਆਂ ਅਥਾਹ ਸ਼ਕਤੀਆਂ ਜੋ ਸੱਚੇ ਪਾਤਸ਼ਾਹ ਮਹਾਰਾਜ ਦੇ ਗੁਰੂ ਦੇ ਨਾਲ ਅੰਗ ਸੰਗ ਰਹਿੰਦੀਆਂ ਨੇ, ਉਹਨਾਂ ਦਾ ਮਨ ਵਿੱਚ ਧਿਆਨ ਧਰੀਏ। ਸੋ ਆਪਾਂ ਵਿਚਾਰ ਕਰਦੇ ਸੀ ਕਈ ਦਿਨਾਂ ਤੋਂ ਕਿ ਨਾਮ ਸਿਮਰਨ ਕਰਦੇ ਆ ਦਰਗਾਹੀ ਰੂਹਾਂ ਦਾ ਕੋਲੇ ਆਉਣਾ। ਸੋ ਇਸ ਤਰ੍ਹਾਂ ਕਰਕੇ ਜਦੋਂ ਵੀ ਸਿਮਰਨ ਕਰਦੇ ਆ ਸੰਗਤ ਜੀ, ਕਦੇ ਆਪਾਂ ਨੂੰ ਦੇਗ ਦੀ ਵਾਸ਼ਨਾ ਆਉਂਦੀ ਹੈ, ਕਦੇ ਹੋਰ ਤਰ੍ਹਾਂ ਦਾ, ਕਦੇ ਕਿਸੇ ਤਰ੍ਹਾਂ ਦਾ ਮਹਿਸੂਸ ਆਪਣੇ ਆਪ ਨੂੰ ਲੱਗਦਾ ਹੈ, ਅਜੀਬ ਅਜੀਬ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ। ਸੋ ਇਸ ਤਰ੍ਹਾਂ ਕਰਕੇ ਮਨ ਵਿੱਚ, ਕਿਉਂਕਿ ਇਨਸਾਨ ਦੀ ਬੁੱਧ, ਮਨੁੱਖ ਦੀ ਬੁੱਧ ਹਮੇਸ਼ਾ ਕੁਝ ਨਵਾਂ ਦੇਖਣ ਦੀ ਚਾਹਨਾ ਦੇ ਵਿੱਚ, ਇੱਛਾ ਦੇ ਵਿੱਚ ਰਹਿੰਦਾ ਹੈ ਮਨੁੱਖ। ਜਿੱਥੇ ਕੁਝ ਦੇਖਣਾ, ਕੁਝ ਸੋਚਣਾ ਨਵਾਂ ਨਾ ਹੋਵੇ, ਉੱਥੇ ਸਮਝੋ ਕਿ ਜ਼ਿੰਦਗੀ ਸਮਾਪਤ ਹੋ ਜਾਂਦੀ ਹੈ। ਜਿੱਥੇ ਵੀ ਸੋਚਣਾ ਬੰਦ ਹੋ ਜਾਵੇ, ਉੱਥੇ ਜ਼ਿੰਦਗੀ ਸਮਾਪਤ ਹੈ। ਵਿਚਾਰਾਂ ਦਾ ਰੁਕ ਜਾਣਾ, ਜੇ ਤਾਂ ਵਿਚਾਰ ਰੁਕ ਗਏ ਨਾ ਪਰਮੇਸ਼ਰ ਦੇ ਸਿਮਰਨ ਦੇ ਵਿੱਚ, ਫਿਰ ਤਾਂ ਉੱਥੇ ਬ੍ਰਹਮ ਗਿਆਨ, ਅਕਾਲ ਦੇ ਦਰਸ਼ਨ। ਜੇ ਬੰਦਾ ਸੰਸਾਰ ਦੇ ਵਿੱਚ ਰਹਿੰਦਾ, ਪਰਮੇਸ਼ਰ ਵੱਲ ਕੋਈ ਧਿਆਨ ਨਹੀਂ, ਪਰਮੇਸ਼ਰ ਬਾਰੇ ਕੋਈ ਗਿਆਨ ਨਹੀਂ, ਸੰਸਾਰੀ ਤੌਰ ਤੇ ਵਿਚਾਰ ਰੁਕ ਜਾਣ, ਫਿਰ ਸੰਸਾਰ ਦੇ ਉੱਤੇ ਉਹਦੀ ਇੱਕ ਮੌਤ ਹੋ ਜਾਂਦੀ ਹੈ। ਉਹਨੂੰ ਮੰਦ ਬੁੱਧੀ ਵੀ ਕਿਹਾ ਜਾਂਦਾ, ਨਵਾਂ ਨਹੀਂ ਸੋਚਦਾ। ਜੇ ਵਾਹਿਗੁਰੂ ਦਾ ਸਿਮਰਨ ਕਰਦਿਆਂ ਸੰਸਾਰ ਤੋਂ ਉੱਚੇ ਉੱਠ ਕੇ ਨਿਰਵਿਚਾਰ ਹੋ ਜਾਵੇ, ਉੱਥੇ ਵਾਹਿਗੁਰੂ ਦੇ ਮੰਡਲ ਵਿੱਚ, ਨਾਮ ਮੰਡਲ ਵਿੱਚ ਬੰਦਾ ਪ੍ਰਵੇਸ਼, ਮਨੁੱਖ ਪ੍ਰਵੇਸ਼ ਹੋ ਜਾਂਦਾ ਹੈ। ਸੋ ਇਸ ਤਰ੍ਹਾਂ ਕਰਕੇ ਮਨੁੱਖ ਹਮੇਸ਼ਾ ਨਵੀਂ ਖੋਜ ਦੇ ਵਿੱਚ ਰਹਿੰਦਾ ਹੈ।
ਜਿਸ ਰਸਤੇ ਤੇ ਆਪਾਂ ਚੱਲੇ ਆ, ਭਗਤੀ ਦੇ ਰਸਤੇ ਤੇ, ਮਹਾਰਾਜ ਕਹਿੰਦੇ ਨੇ, ਸਾਹਿਬ ਮੇਰਾ ਨੀਤ ਨਵਾ ਸਦਾ ਸਦਾ ਦਾਤਾਰ। ਵੀ ਮੇਰਾ ਵਾਹਿਗੁਰੂ ਸਦਾ ਨਵਾਂ ਹੈ, ਨਵੇਂ ਨਵੇਂ ਰੰਗ ਉਹ ਦਿਖਾਉਂਦਾ ਹੈ ਵਾਹਿਗੁਰੂ। ਕਦੇ ਕਿਸੇ ਜੋਤ ਦੇ ਦਰਸ਼ਨ, ਕਦੇ ਕਿਸੇ ਜੋਤ ਦੇ ਦਰਸ਼ਨ, ਕਦੇ ਕੋਈ ਸ਼ਕਤੀ ਮਹਿਸੂਸ ਹੋਣੀ, ਕਿਉਂਕਿ ਗੁਰੂ ਸਾਹਿਬ ਕਹਿੰਦੇ ਸਰਬ ਜੋਤ ਨਾਮੈ ਕੀ ਚੇਰੀ। ਕਹਿੰਦੇ ਜਿੰਨੀਆਂ ਵੀ ਜੋਤਾਂ ਨੇ, ਸ਼ਕਤੀਆਂ ਨੇ, ਸਾਰੀਆਂ ਨਾਮ ਦੀਆਂ ਚੇਲੀਆਂ ਨੇ, ਭਾਵ ਨਾਮ ਦੇ ਉੱਤੇ ਨਾਮ ਦੀਆਂ ਆਸ਼ਕ ਨੇ। ਇਹ ਨਾਮ ਨੂੰ ਬਹੁਤ ਪਿਆਰ ਕਰਦੀਆਂ ਨੇ ਸਾਰੀਆਂ ਸ਼ਕਤੀਆਂ। ਸੋ ਗੱਲ ਕਰਦੇ ਹਾਂ ਆਪਾਂ ਵੀ ਮਹਿਸੂਸ ਹੋਣਾ, ਦਰਗਾਹੀ ਰੂਹਾਂ ਦਾ ਆਉਣਾ। ਸਿਮਰਨ ਕਰਦੇ ਹਾਂ ਜਦੋਂ ਆਪਾਂ ਕਈ ਵਾਰੀ ਬੈਠੇ ਹੁੰਦੇ ਆ, ਆਪਣਾ ਕੋਈ ਵਸਤਰ ਲੱਗੇ ਵੀ ਇੱਥੇ ਕਿਸੇ ਨੇ ਆਪਣੇ ਹੱਥ ਲਾਇਆ ਜਾਂ ਵਸਤਰ ਹਿੱਲੇ, ਆਪਾਂ ਨੂੰ ਲੱਗਦਾ ਵੀ ਆਸ ਵਸਤਰ ਮੇਰੇ ਹਿੱਲਦੇ ਨੇ, ਜਾਂ ਕੋਲ ਕੋਲ ਖੜਾਕ ਜਾਂ ਮਹਿਸੂਸ ਹੋਣਾ ਜਿਵੇਂ ਕੋਈ ਤੁਰਦਾ ਚੱਲਦਾ ਹੋਵੇ। ਇਹ ਦੋ ਤਰ੍ਹਾਂ ਦੀ ਚੀਜ਼ਾਂ ਹੁੰਦੀਆਂ ਨੇ। ਇੱਕ ਤਾਂ ਹੁੰਦਾ ਨਾ ਬੁਰੀ ਬੁਰੀ ਆਤਮਾ, ਬੁਰੀ ਰੂਹ, ਇੱਕ ਹੁੰਦੀ ਹੈ ਸ਼ੁੱਧ ਪਵਿੱਤਰ ਪਾਕ। ਜਦੋਂ ਪਵਿੱਤਰ ਰੂਹ ਆਉਂਦੀ ਹੈ, ਕੋਈ ਖੜਕਾ ਹੁੰਦਾ ਤੇ ਆਪਣੇ ਲੱਗੇ ਕੋਈ ਹੱਥ ਲਾਉਂਦਾ, ਟੱਚ ਕਰਦਾ, ਉਦੋਂ ਆਪਣਾ ਸਰੀਰ ਵਿੱਚ ਐਨਰਜੀ, ਸ਼ੁਭ ਐਨਰਜੀ ਆ ਜਾਵੇਗੀ, ਬਸਮਾਦ ਵਿੱਚ ਖੁਸ਼ੀ ਵਿੱਚ ਹੋ ਜਾਵਾਂਗੇ, ਆਪਣੇ ਅੰਦਰ ਪਾਵਰ ਆ ਜਾਵੇਗੀ। ਜੇ ਬੁਰੀ ਸ਼ਕਤੀ ਹੈ ਤਾਂ ਸਾਨੂੰ ਆਲਸ ਪਵੇਗਾ, ਸਿਮਰਨ ਕਰਨ ਨੂੰ ਜੀ ਨਹੀਂ ਕਰੇਗਾ, ਸੌਂ ਜਾਵਾਂਗੇ, ਸੌਣ ਨੂੰ ਜੇ ਅੱਖਾਂ ਭਾਰੀ ਹੋ ਜਾਣਗੀਆਂ। ਜੇ ਸ਼ੁੱਧ ਪਵਿੱਤਰ ਰੂਹ ਹੈ, ਕੋਈ ਵਾਹਿਗੁਰੂ ਦੀ ਪਿਆਰੀ ਰੂਹ ਹੈ, ਕੋਈ ਸਿੰਘ ਸ਼ਹੀਦ ਹੈ ਜਾਂ ਕੋਈ ਵੈਸੇ ਪਵਿੱਤਰ ਆਤਮਾ ਹੈ, ਤਾਂ ਅਸੀਂ ਬਸਮਾਦ ਵਿੱਚ ਖੁਸ਼ੀ ਵਿੱਚ ਆ ਜਾਵਾਂਗੇ, ਆਪਣਾ ਜਿਹੜਾ ਮਨ ਸਿਮਰਨ ਕਰਨ ਨੂੰ ਹੋਰ ਕਰੇਗਾ। ਕੋਲੇ ਖੜਾਕ ਹੋਣਾ, ਇਹ ਵੀ ਪਵਿੱਤਰ ਰੂਹ ਦਾ ਆਉਣਾ ਹੈ। ਕਿਸੇ ਨੇ ਮੈਨੂੰ ਟੱਚ ਕਰ ਦਿੱਤਾ, ਇਹ ਵੀ ਕਿਸੇ ਰੂਹ ਦਾ ਆਉਣਾ ਹੈ। ਤੇ ਪੈੜ ਚਾਲ ਜਿਹਨੂੰ ਆਪਾਂ ਕਹਿ ਦਿੰਨੇ ਆ, ਸਿਮਰਨ ਕਰਦੇ ਆ, ਇਹ ਵੀ ਪਵਿੱਤਰ ਰੂਹ ਦਾ ਪਹਿਰਾ ਹੈ। ਇਸ ਤਰ੍ਹਾਂ ਕਰਕੇ ਇਹ ਚੌਥੀ ਨਿਸ਼ਾਨੀ ਹੈ ਪਵਿੱਤਰ ਰੂਹਾਂ ਦੇ ਆਉਣ ਦੀ। ਜੇ ਤੁਹਾਨੂੰ ਇਹ ਹੁੰਦੀ ਹੈ, ਮਹਿਸੂਸ ਹੁੰਦੀ ਹੈ, ਜ਼ਿਆਦਾਤਰ ਇਹ ਅੰਮ੍ਰਿਤ ਵੇਲੇ ਟਿੱਕੀ ਰਾਤ ਵਿੱਚ ਮਹਿਸੂਸ ਹੁੰਦੀ ਹੈ, ਸੋ ਤੁਸੀਂ ਭਾਗਾਂ ਵਾਲੇ ਹੋ। ਆਪਦਾ ਸਿਮਰਨ ਨਾ ਛੱਡੋ, ਇਹਨਾਂ ਇਸ਼ਾਰਿਆਂ ਨੂੰ ਸਮਝ ਕੇ ਅੱਗੇ ਵਧੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।